ਕੀ ਤੁਸੀਂ ਜ਼ਿਆਦਾ ਸੋਚਦੇ ਹੋ ਤੇ ਹਮੇਸ਼ਾ ਟੈਨਸ਼ਨ ਵਿੱਚ ਰਹਿੰਦੇ ਹੋ? ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ। ਉਹ ਮੁੰਡਾ ਹਮੇਸ਼ਾ ਉਦਾਸ, ਚਿੰਤਿਤ ਅਤੇ ਤਣਾਅ ਵਿੱਚ ਰਹਿੰਦਾ ਸੀ। ਉਹ ਹਰ ਵੇਲੇ ਆਪਣੇ ਫਿਊਚਰ ਬਾਰੇ ਸੋਚਦਾ ਰਹਿੰਦਾ ਸੀ। ਘਰ ਦਾ ਟੈਨਸ਼ਨ, ਭਵਿੱਖ ਦਾ ਟੈਨਸ਼ਨ, ਪੜ੍ਹਾਈ ਦਾ ਟੈਨਸ਼ਨ। ਉਹਦੀ ਜ਼ਿੰਦਗੀ ਵਿੱਚ ਖੁਸ਼ੀ ਨਹੀਂ ਸੀ। ਜ਼ਿਆਦਾ ਸੋਚਣਾ, ਓਵਰਥਿੰਕਿੰਗ ਕਰਨਾ ਅਤੇ ਦਿਨ ਭਰ ਡਿਪਰੈਸ਼ਨ ਵਿੱਚ ਰਹਿਣਾ ਉਸ ਦੀ ਆਦਤ ਬਣ ਗਈ ਸੀ। ਉਸ ਪਿੰਡ ਵਿੱਚ ਇੱਕ ਮਹਾਨ ਸਾਧੂ ਵੀ ਰਹਿੰਦਾ ਸੀ। ਇੱਕ ਦਿਨ ਉਹ ਮੁੰਡਾ ਸਾਧੂ ਕੋਲ ਗਿਆ ਤੇ ਸਾਧੂ ਨੂੰ ਆਪਣੀ ਸਮੱਸਿਆ ਬਾਰੇ ਸਭ ਕੁਝ ਦੱਸਿਆ। ਸਾਧੂ ਨੇ ਸਾਰੀ ਗੱਲ ਸੁਣੀ ਅਤੇ ਉਸ ਨੂੰ ਕਿਹਾ ਕਿ ਮੈਨੂੰ ਕੱਲ੍ਹ ਨੂੰ ਪਿੰਡ ਦੀ ਨਦੀ ਕੋਲ ਮਿਲਣਾ। ਅਗਲੇ ਦਿਨ ਉਹ ਮੁੰਡਾ ਜਦੋਂ ਪਿੰਡ ਦੀ ਨਦੀ ਦੇ ਨੇੜੇ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਸਾਧੂ ਪਹਿਲਾਂ ਹੀ ਉਸ ਦੀ ਉਡੀਕ ਕਰ ਰਿਹਾ ਸੀ। ਮੁੰਡਾ ਸਾਧੂ ਕੋਲ ਗਿਆ ਤੇ ਕਿਹਾ, ਤੁਸੀਂ ਮੈਨੂੰ ਇੱਥੇ ਬੁਲਾ ਕੇ ਕੀ ਦੱਸਣਾ ਸੀ? ਤਾਂ ਸਾਧੂ ਨੇ ਕਿਹਾ ਕਿ ਇਸ ਤਰ੍ਹਾਂ ਨਹੀਂ, ਪਹਿਲਾਂ ਅਸੀਂ ਇਸ ਨਦੀ ਨੂੰ ਪਾਰ ਕਰਦੇ ਹਾਂ ਅਤੇ ਨਦੀ ਦੇ ਦੂਜੇ ਕੰਢੇ ਜਾਂਦੇ ਹਾਂ, ਫਿਰ ਮੈਂ ਤੈਨੂੰ ਦੱਸਾਂਗਾ ਕਿ ਕੀ ਕਰਨਾ ਹੈ। ਨੇੜੇ ਹੀ ਇੱਕ ਕਿਸ਼ਤੀ ਸੀ। ਮੁੰਡੇ ਨੇ ਕਿਹਾ, ਠੀਕ ਹੈ, ਅਸੀਂ ਇਸ ਕਿਸ਼ਤੀ ਵਿੱਚ ਬੈਠ ਕੇ ਨਦੀ ਪਾਰ ਕਰ ਲੈਂਦੇ ਹਾਂ। ਤਾਂ ਸਾਧੂ ਨੇ ਕਿਹਾ, ਨਹੀਂ, ਇਸ ਕਿਸ਼ਤੀ ਵਿੱਚ ਨਹੀਂ। ਜਦੋਂ ਇਹ ਨਦੀ ਸੁੱਕ ਜਾਵੇਗੀ ਤੇ ਇਸ ਨਦੀ ਦੀ ਧਰਤੀ ਦਿਸਣ ਲੱਗ ਜਾਵੇਗੀ, ਫਿਰ ਅਸੀਂ ਇਸ ਨਦੀ ਨੂੰ ਪਾਰ ਕਰਕੇ ਦੂਜੇ ਪਾਸੇ ਪਹੁੰਚ ਜਾਵਾਂਗੇ। ਇਹ ਸੁਣ ਕੇ ਮੁੰਡੇ ਨੇ ਕਿਹਾ ਕਿ ਤੁਸੀਂ ਇਹ ਕੀ ਕਹਿ ਰਹੇ ਹੋ? ਅਸੀਂ ਇਸ ਨਦੀ ਨੂੰ ਪਾਰ ਕਰਾਂਗੇ ਜਦੋਂ ਇਸ ਨਦੀ ਦਾ ਸਾਰਾ ਪਾਣੀ ਸੁੱਕ ਜਾਵੇਗਾ? ਇਸ ਤਰ੍ਹਾਂ ਤਾਂ ਸ਼ਾਇਦ ਅਸੀਂ ਕਦੇ ਵੀ ਇਸ ਨਦੀ ਨੂੰ ਪਾਰ ਨਾ ਕਰ ਸਕੀਏ। ਫਿਰ ਸਾਧੂ ਨੇ ਮੁਸਕਰਾਉਂਦੇ ਹੋਏ ਮੁੰਡੇ ਨੂੰ ਕਿਹਾ, ਬਿਲਕੁਲ ਠੀਕ, ਮੈਂ ਤੁਹਾਨੂੰ ਅੱਜ ਇਹੀ ਗੱਲ ਸਿਖਾਉਣ ਲਈ ਹੀ ਇੱਥੇ ਬੁਲਾਇਆ ਹੈ। ਜੇ ਅਸੀਂ ਨਦੀ ਪਾਰ ਕਰਨ ਲਈ ਨਦੀ ਦੇ ਸੁੱਕਣ ਦਾ ਇੰਤਜ਼ਾਰ ਕਰਾਂਗੇ ਤਾਂ ਸ਼ਾਇਦ ਅਸੀਂ ਇਹ ਨਦੀ ਕਦੇ ਵੀ ਪਾਰ ਨਹੀਂ ਕਰ ਸਕਾਂਗੇ, ਕਿਉਂਕਿ ਨਾ ਨਦੀ ਸੁੱਕੇਗੀ ਤੇ ਨਾ ਅਸੀਂ ਉਸ ਪਾਰ ਜਾਵਾਂਗੇ। ਠੀਕ ਇਸੇ ਤਰ੍ਹਾਂ ਮਨੁੱਖ ਸੋਚਦਾ ਹੈ ਕਿ ਜਦੋਂ ਮੇਰੀਆਂ ਸਾਰੀਆਂ ਜ਼ਿੰਮੇਵਾਰੀਆਂ ਖਤਮ ਹੋ ਜਾਣਗੀਆਂ, ਫਿਰ ਮੈਂ ਵਧੀਆ ਜ਼ਿੰਦਗੀ ਜੀਵਾਂਗਾ। ਪਰ ਅਜਿਹਾ ਕਦੇ ਨਹੀਂ ਹੋ ਸਕਦਾ, ਕਿਉਂਕਿ ਇਨਸਾਨ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਉਸ ਦੀਆਂ ਜ਼ਿੰਮੇਵਾਰੀਆਂ ਕਦੇ ਖਤਮ ਨਹੀਂ ਹੁੰਦੀਆਂ। ਕੋਈ ਕਿੰਨਾ ਵੀ ਪੈਸਾ ਕਮਾ ਲਵੇ, ਉਸ ਨੂੰ ਹਮੇਸ਼ਾ ਇਸ ਦੀ ਘਾਟ ਹੀ ਰਹਿੰਦੀ ਹੈ। ਦੋਸਤੋ, ਕਹਿੰਦੇ ਹਨ ਕਿ ਸੰਘਰਸ਼ ਇੱਕ ਸਫ਼ਰ ਵਾਂਗ ਹੁੰਦਾ ਹੈ, ਜਿਸ ਨੂੰ ਅਸੀਂ ਹੁਣ ਮੁਸ਼ਕਲ ਸਮਝਦੇ ਹਾਂ, ਪਰ ਬਾਅਦ ਵਿੱਚ ਜਦੋਂ ਅਸੀਂ ਉਸ ਸੰਘਰਸ਼ ਬਾਰੇ ਸੋਚਦੇ ਹਾਂ ਤੇ ਉਸ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਉਹ ਸਾਡੀ ਜ਼ਿੰਦਗੀ ਦਾ ਸਭ ਤੋਂ ਵਧੀਆ ਸਮਾਂ ਸੀ। ਤਾਂ ਦੋਸਤੋ, ਇਸ ਸੰਘਰਸ਼ ਦੇ ਸਫ਼ਰ ਦਾ ਆਨੰਦ ਮਾਣੋ ਤੇ ਮੁਸਕਰਾਉਂਦੇ ਹੋਏ ਇਸ ਨੂੰ ਪਾਰ ਕਰੋ, ਕਿਉਂਕਿ ਟੈਨਸ਼ਨ, ਸਮੱਸਿਆਵਾਂ, ਜ਼ਿੰਮੇਵਾਰੀਆਂ ਇਹ ਕਦੇ ਖਤਮ ਹੋਣ ਵਾਲੀਆਂ ਨਹੀਂ ਹਨ। ਇਹ ਉਦੋਂ ਹੀ ਖਤਮ ਹੋਣਗੀਆਂ ਜਦੋਂ ਤੁਸੀਂ ਖਤਮ ਹੋ ਜਾਵੋਗੇ।
ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।